ਸਾਰੇ ਜਾਣਦੇ ਹੋ ਕਿ ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਦੇਖਿਆ ਸੀ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਕਾਲ ਤਖਤ ਤੇ ਉਹ ਹੁਕਮ ਸੁਣਾਏ ਸਨ, ਸਾਹਿਬ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਦਾ ਪ੍ਰਤੱਖ ਉਸ ਵੇਲੇ ਪ੍ਰਤਾਪ ਵਰਤਿਆ ਸੀ। ਜਦੋਂ ਮੂਹਰੇ ਬਾਦਲ ਦੇ ਉਹ ਮਾਈਕ ਜਿਹਨਾਂ ਦੇਖਿਆ, ਉਹ ਐ ਕੰਬਦਾ ਸੀ। ਜਿਹੜਾ ਉਹ ਜਲੌ ਸੀ, ਜੋ ਕੋਈ ਸ਼ਕਤੀ ਸੀ, ਇਹਨਾਂ ਨੇ 2 ਹਫ਼ਤਿਆਂ ਦੀ ਮਿੱਟੀ ਵਿੱਚ ਮਿਲਾ ਦਿੱਤੀ। ਟੋਕੋ ਕਰ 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 ਕਰ। ਉਸ ਬੜੀਆਂ ਸਾਨੂੰ ਉਸ ਵੇਲੇ ਹੋਪ ਸੀਗੀਆਂ ਸਾਰਿਆਂ ਨੂੰ ਵੀ ਹੁਣ ਕੋਈ ਕੋਈ ਨੂੰ ਕੁਛ ਹੋਣ ਲੱਗਾ। ਸੋ ਆਪਣੇ ਕੋਲ ਹੁਣ ਸਮਾਂ ਹੈ ਭਾਈ। ਮੈਂ ਇੱਕ ਤਾਂ ਬੇਨਤੀ ਉਹਨਾਂ ਆਪਣੇ ਬਾਅਦ ਵਿੱਚ ਕਰਾਂਗੇ ਸਾਰਿਆਂ ਕੋਲ, ਇੱਥੇ ਵੀ ਉਹਨਾਂ ਕੋਲ ਵੀ ਬੇਨਤੀ ਆ ਕਿ ਇਸ ਵੇਲੇ ਸਿੱਖ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠਾ ਹੈ, ਕਦੇ ਪੰਜਾਬ ਵਿੱਚ ਨਹੀਂ, ਇੰਡੀਆ ਵਿੱਚ ਨਹੀਂ, ਵੀ ਸਾਡੀ ਇਨਪੁਟ ਕਿੱਦਾਂ ਲੈਂਦੇ ਉਹ? ਕੋਈ ਫੈਸਲਾ ਹੋਵੇ ਸਾਨੂੰ ਕੋਲ ਕੋਲ ਪੁੱਛਦੇ ਆ। ਜਦੋਂ ਕੋਈ ਆਫਤ ਹੋਵੇ ਫਿਰ ਕਹਿੰਦੇ ਜੀ ਸਾਡੀ ਬੈਕਿੰਗ ਬੈਕ ਕਰੋ। ਆਪਾਂ ਕਰਨੀ ਆ, ਸਾਡਾ ਫਰਜ਼ ਬਣਦਾ ਹੈ, ਪਰ ਸਾਡੀ ਇਨਪੁਟ ਪਹਿਲਾਂ ਵੀ ਲੈਣੀ ਚਾਹੀਦੀ। ਇਹ ਕੋਈ ਨਾ ਕੋਈ ਵਸੀਲਾ ਜਾਂ ਕੋਈ ਨਾ ਕੋਈ ਸਿਸਟਮ ਇਹ ਆਪਾਂ ਨੂੰ ਸੈਟਅਪ ਕਰਨਾ ਪੈਣਾ। ਸੋ ਇਸ ਵੇਲੇ ਜੋ ਵੀ ਹੈ, ਜੋ ਸੁਝਾਅ ਰੱਖਿਆ ਗਿਆ ਹੈ, 2 ਤਰੀਕ ਦੇ ਜੋ ਮਤੇ ਸਨ, ਜਿਹੜਾ ਵੀ ਉਹਨਾਂ ਤੋਂ ਮੁਨਕਰ ਹੋਵੇ ਕੋਈ ਵੀ, ਉਹਨੂੰ ਇੰਗਲੈਂਡ ਦੀ ਧਰਤੀ ਤੇ ਕਿਸੇ ਗੁਰਦੁਆਰੇ ਵਿੱਚ ਨਹੀਂ
ਬੋਲੇ ਸੋ ਨਿਹਾਲ।
ਇਹ ਸਾਰਿਆਂ ਨੂੰ ਡਟ ਕੇ ਪਹਿਰਾ ਦੇਣਾ ਹੈ। ਗੁਰਦੁਆਰਾ ਕੌਂਸਲ ਵੁਲਵਰਹੈਂਪਟਨ 11, ਮੈਂ 11 ਗੁਰਦੁਆਰੇ ਨੇ, ਮੈਂ ਉਹਨਾਂ ਦੇ ਬਿਹਾਫ ਤੇ ਸਾਰਿਆਂ ਤੋਂ ਕਹਿੰਦਾ। ਤੇ ਆਪੋ ਆਪਣਾ ਤੁਸੀਂ ਇਹ ਸੁਝਾਅ, ਆਪੋ ਆਪਣਾ ਜਿਹੜਾ ਪਹਿਰੇਦਾਰ ਬਣ ਕੇ ਇਹ ਜਿਸ ਤਰ੍ਹਾਂ ਹੁਣ ਦਮਦਮਾ ਸਾਹਿਬ ਦੇ ਅਕਾਲ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਦੀ ਜੋ ਹਾਲਾਤ ਕੀਤੀ ਹੈ, ਉਹਦੇ ਪਿੱਛੇ ਵੀ ਉਹ ਠੀਕ ਹੈ, ਖੜੇ ਆ ਅਸੀਂ, ਪਰ ਸਾਨੂੰ ਪੁੱਛਦਾ ਕੌਣ ਹੈ? ਇਹ ਵੀ ਗੱਲ ਹੈ ਨਾ, ਪਹਿਲਾਂ ਪੁੱਛਦਾ ਕੌਣ ਹੈ? ਇਹ ਠੀਕ ਹੈ, ਬਾਅਦ ਵਿੱਚ ਆਪਾਂ ਫੇਰ ਕਰਾਂਗੇ ਗੱਲ ਕਦੇ ਕਿੱਦਾਂ ਦਾ ਸਿਸਟਮ ਬਣਨਾ ਚਾਹੀਦਾ, ਪਰ ਇਸ ਵੇਲੇ ਜੋ ਹੈ ਉਹ ਆਪਾਂ ਸਾਰੇ ਡਟ ਕੇ ਪਹਿਰਾ ਦਿੰਦੇ ਆ, ਉਹਨਾਂ ਤੱਕ ਆਵਾਜ਼ ਪਹੁੰਚੇ ਕਿ ਸਾਰੀ ਇੰਗਲੈਂਡ ਖੜੀ ਹੈ 2 ਤਰੀਕ ਦੇ ਮਤਿਆਂ ਪਿੱਛੇ। ਜਿਹੜਾ ਕੋਈ ਉਹਨਾਂ ਤੋਂ ਮੁਨਕਰ ਹੁੰਦਾ ਹੈ, ਉਹ ਇੰਗਲੈਂਡ ਦੀ ਧਰਤੀ ਤੇ ਆ ਜਾਵੇ, ਜਿਸ ਕਰਕੇ ਟਿਕਟਾਂ ਉਹਨਾਂ ਦੀਆਂ ਨੇ, ਪਰ ਅਸੀਂ ਗੁਰਦੁਆਰੇ ਵਿੱਚ ਉਹਨਾਂ ਨੂੰ ਕਿਸੇ ਨਹੀਂ ਵੜਨ। ਇਹ ਸਾਰਿਆਂ ਨੇ ਡਟ ਕੇ ਪਹਿਰਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ।